ਨਮਸਕਾਰ ਦੋਸਤੋ, ਅੱਜ ਪੰਜਾਬ ਨਿਊਜ਼ ਦੀ ਟੀਮ ਪਹੁੰਚੀ ਹੈਗੀ ਆ ਜੀ.ਜੀ.ਐਸ.ਡੀ ਕਾਲਜ ਹਰਿਆਣਾ ਵਿਖੇ। ਅੱਜ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੇ। ਸਰ, Punjab news 07 ਤੇ ਅੱਜ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ ਸਰ। ਇੱਕ ਜਿੱਦਾਂ ਆਪਣੇ ਪ੍ਰਿੰਸੀਪਲ ਅਮਨਦੀਪ ਸ਼ਰਮਾ ਨੂੰ ਉਪ ਜ਼ਿਲ੍ਹਾ ਸਿੱਖਿਆ ਅਫਸਰ ਬਣਾਇਆ ਗਿਆ ਆ, ਅੱਜ ਕਾਲਜ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਸਭ ਤੋਂ ਪਹਿਲਾਂ ਮੇਰਾ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅੱਜ ਸਾਡੇ ਲਈ ਬਹੁਤ ਸੁਭਾਗਾ ਦਿਨ ਹੈ, ਕਿਉਂਕਿ ਸਾਡੇ ਪੁਰਾਣੇ ਵਿਦਿਆਰਥੀ ਪ੍ਰਿੰਸੀਪਲ ਅਮਨਦੀਪ ਸ਼ਰਮਾ ਜੀ, ਜਿਹੜੇ ਕਿ ਡਿਪਟੀ ਡੀ.ਈ.ਓ ਹੁਸ਼ਿਆਰਪੁਰ ਐਲੀਮੈਂਟਰੀ ਦੇ ਵਜੋਂ ਉਹਨਾਂ ਨੇ ਐਕਸਟਰਾ ਕਾਰੋਬਾਰ ਸੰਭਾਲਿਆ ਹੈ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਪੂਰੇ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ, ਵਿਦਿਆਰਥੀਆਂ ਵੱਲੋਂ। ਤੇ ਸਾਨੂੰ ਇਹਦੇ ਨਾਲ ਮੈਂ ਇਹ ਵੀ ਐਡ ਕਰਨਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਸਾਡੇ ਦੋ ਪਹਿਲੇ ਵੀ ਜਿਹੜੇ ਪੁਰਾਣੇ ਵਿਦਿਆਰਥੀ ਆ ਜੀ, ਸਰਦਾਰ ਹਰਜਿੰਦਰ ਸਿੰਘ ਜੀ ਤੇ ਮੈਡਮ ਹਰਜਿੰਦਰ ਕੌਰ ਜੀ, ਜਿਹੜੇ ਕਿ ਆਲਰੇਡੀ ਡੀ.ਈ.ਓ ਜਲੰਧਰ ਤੇ ਡੀ.ਈ.ਓ ਕਪੂਰਥਲਾ ਦੇ ਵਜੋਂ ਡੀ.ਈ.ਓ ਦੀ ਸੇਵਾ ਨਿਭਾ ਰਹੇ ਹਨ, ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਕਰਾਂਗਾ। ਤੇ ਸਾਨੂੰ ਇਹ ਬੜੇ ਮਾਣ ਦੀ ਗੱਲ ਹੈ ਸਾਡੇ ਕਾਲਜ ਲਈ ਕਿ ਸਾਡੇ ਪੁਰਾਣੇ ਵਿਦਿਆਰਥੀ ਬਹੁਤ ਉੱਚੇ ਅਹੁਦਿਆਂ ਤੇ ਬੈਠੇ ਹੋਏ ਆ ਇਸ ਵੇਲੇ, ਔਰ ਕਿਤੇ ਵੀ ਕੋਈ ਕੰਮ ਪੈਂਦਾ ਹੈ, ਸਾਨੂੰ ਹਮੇਸ਼ਾ ਕਾਲਜ ਲਈ ਇੱਕ ਫੋਨ ਕਰਨ ਦੀ ਜ਼ਰੂਰਤ ਹੁੰਦੀ ਹੈ ਤੇ ਸਾਨੂੰ ਇੱਕਦਮ ਪੋਜ਼ੀਟਿਵ ਰਿਸਪੌਂਸ ਦੇ ਕੇ ਸਾਨੂੰ ਹਮੇਸ਼ਾ ਸਾਡੇ ਨਾਲ ਜੁੜੇ ਹੁੰਦੇ ਹੋਏ। ਸੋ ਮੈਂ ਤੁਹਾਡੀ ਸਾਰੀ ਸਮੁੱਚੀ ਟੀਮ ਦਾ, ਆਪਣੇ ਪੁਰਾਣੇ ਐਲੂਮਨਾਈ ਐਸੋਸੀਏਸ਼ਨ ਦਾ, ਸਭ ਦਾ ਧੰਨਵਾਦ ਕਰਦਾ ਹਾਂ ਕਾਲਜ ਵੱਲੋਂ ਤੇ ਆਪਣੇ ਮੈਨੇਜਮੈਂਟ ਵੱਲੋਂ ਵੀ ਸਪੈਸ਼ਲੀ, ਕਿਉਂਕਿ ਅੱਜ ਸਾਡੇ ਪ੍ਰਧਾਨ ਤੇ ਸਕੱਤਰ ਸਾਹਿਬ ਨੇ ਵੀ ਆਉਣਾ ਥਾ, ਲੇਕਿਨ ਉਹ ਆ ਨਹੀਂ ਸਕੇ, ਉਹ ਲੇਟ ਹੋ ਗਿਆ। ਤੋ ਮੈਂ ਸਭ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹੁਣ ਇਸ ਸੰਬੰਧੀ ਆਪਾਂ ਅਲੂਮਨੀ ਐਸੋਸੀਏਸ਼ਨ ਦੇ ਜਿਹੜੇ ਹੈਗੇ ਆ ਮੈਂਬਰ ਹੈਗੇ ਆ, ਬੁਲਾਰੇ ਹੈਗੇ ਆ, ਸਰਬਜੀਤ ਸਿੰਘ ਕੰਗ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਕੀ ਕਹਿਣਾ ਇਹਨਾਂ ਬਾਰੇ। ਹਾਂਜੀ ਸਰ, ਜਿੱਦਾਂ ਕੁਛ ਦਿਨ ਪਹਿਲਾਂ ਹੀ ਤੁਸੀਂ ਪ੍ਰਿੰਸੀਪਲ ਅਮਨਦੀਪ ਸ਼ਰਮਾ ਜੀ ਨੂੰ ਤਰੱਕੀ ਮਿਲੀ ਹੈਗੀ ਆ, ਉਹਨਾਂ ਨੂੰ ਉਪ ਜ਼ਿਲ੍ਹਾ ਸਿੱਖਿਆ ਅਫਸਰ ਬਣਾਇਆ ਗਿਆ ਹੈਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਅਲੂਮਨੀ ਐਸੋਸੀਏਸ਼ਨ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਰਿਆਂ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਅਮਨਦੀਪ ਸ਼ਰਮਾ ਜੀ ਨੂੰ ਲੱਖ ਲੱਖ ਵਧਾਈ ਦਿੰਦਾ। ਅਮਨਦੀਪ ਸ਼ਰਮਾ ਜੀ ਦੀ ਸ਼ਖਸੀਅਤ ਬਾਰੇ ਜੇ ਮੈਂ ਗੱਲ ਕਰਾਂ ਤੇ ਇਸ ਕਾਲਜ ਦੇ ਵਿਦਿਆਰਥੀ ਹੋਣ ਦੇ ਨਾਤੇ ਉਦੋਂ ਤੋਂ ਹੀ ਜਿਹੜੀਆਂ ਉਹਨਾਂ ਨੇ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਇਸ ਕਾਲਜ ਨੂੰ ਦਿੱਤੀਆਂ। ਉਸ ਤੋਂ ਬਾਅਦ ਕਿਉਂਕਿ ਮੈਂ ਵੀ ਸਿੱਖਿਆ ਵਿਭਾਗ 'ਚ ਸੇਵਾ ਨਿਭਾ ਰਿਹਾ ਪਿਛਲੇ 20-25 ਸਾਲ ਤੋਂ, ਤੇ ਸ਼ਰਮਾ ਜੀ ਵੀ ਲਗਾਤਾਰ ਸੇਵਾ ਨਿਭਾ ਰਹੇ ਆ। ਜਿੱਥੇ ਬੱਚਿਆਂ ਨੂੰ ਉੱਚ ਸਿੱਖਿਆ ਦਿੱਤੀ, ਉਹਦੇ ਨਾਲ ਨਾਲ ਹੀ ਉਹਨਾਂ ਨੇ ਸਾਰੀ ਸਰਵਿਸ ਦੇ ਦੌਰਾਨ ਅਧਿਆਪਕਾਂ ਦੇ ਹੱਕਾਂ ਲਈ ਬਹੁਤ ਲੰਮਾ ਸੰਘਰਸ਼ ਕੀਤਾ ਤੇ ਮੈਂ ਗੌਰਮੈਂਟ ਟੀਚਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਦੇ ਪਦ ਉੱਤੇ ਪਹੁੰਚ ਕੇ ਹਰੇਕ ਅਧਿਆਪਕ ਦੇ ਹੱਕੀ ਮੰਗ ਜਿਹੜੀ ਆ ਉਹ ਉੱਚ ਅਧਿਕਾਰੀਆਂ ਤੱਕ ਪਹੁੰਚਾਈ।
ਸਾਡੇ ਸਿੱਖਿਆ ਵਿਭਾਗ ਵਿੱਚ ਖਾਸ ਤੌਰ 'ਤੇ ਐਲੀਮੈਂਟਰੀ ਵਿੰਗ ਦੇ ਵਿੱਚ ਜਿਹੜੀ ਆ ਇਹਨਾਂ ਦੇ ਨਿਯੁਕਤ ਹੋਣ ਦੇ ਨਾਲ ਬਹੁਤ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਸਾਰੇ ਅਧਿਆਪਕਾਂ ਦੇ ਵਿੱਚ ਗਈ ਆ, ਕਿਉਂਕਿ ਪਹਿਲਾਂ ਸਾਨੂੰ ਆਪਣੀਆਂ ਮੰਗਾਂ ਲਈ, ਆਪਣੀਆਂ ਜੋ ਜਾਇਜ਼ ਮੰਗਾਂ ਸੀ ਉਹਨਾਂ ਲਈ ਵੀ ਅਧਿਕਾਰੀਆਂ ਦੇ ਅੱਗੇ ਜਾ ਕੇ ਬਹਿਣਾ ਪੈਂਦਾ ਸੀ, ਆਪਣੀ ਗੱਲ ਦੱਸਣੀ ਪੈਂਦੀ ਸੀ। ਹਾਂ, ਸਮੁੱਚਾ ਅਧਿਆਪਕ ਵਰਗ ਹੀ ਇਹ ਆਸ ਕਰਦਾ ਕਿ ਇਹਨਾਂ ਨੂੰ ਸਾਡੀਆਂ ਮੰਗਾਂ ਦਾ ਆਲਰੇਡੀ ਪਤਾ ਹੀ ਆ, ਜੋ ਅਧਿਆਪਕਾਂ ਦੀਆਂ ਮੰਗਾਂ ਆ ਇਹ ਉਹਨਾਂ ਨੂੰ ਭਲੀ ਭਾਂਤ ਜਾਣਦੇ ਆ ਅਤੇ ਆਪਣੇ ਆਪ ਹੀ ਸਾਰੀਆਂ ਹੱਲ ਹੋ ਜਾਣੀਆਂ ਹੁਣ। ਸੋ ਇਸ ਲਈ ਸਾਰੇ ਆਪਣੇ ਕਾਲਜ ਦੇ ਐਸੋਸੀਏਸ਼ਨ ਵੱਲੋਂ ਵੀ, ਅਧਿਆਪਕ ਜਥੇਬੰਦੀਆਂ ਵੱਲੋਂ, ਆਪਣੇ ਵੱਲੋਂ ਇੱਕ ਵਾਰੀ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਮਾ ਜੀ ਦਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਅਸੀਂ ਉਹਨਾਂ ਨੂੰ ਬਹੁਤ ਸ਼ੋਰਟ ਸਮੇਂ 'ਚ ਹੀ ਜ਼ਿਲ੍ਹਾ ਸਿੱਖਿਆ ਅਫਸਰ ਹੁਸ਼ਿਆਰਪੁਰ ਦੇਖਣਾ ਚਾਹੁੰਦੇ ਹਾਂ ਕਿ ਉਹ ਹੋਰ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ਣ। ਸੋ ਤੁਸੀਂ ਅੱਜ ਇੱਥੇ ਪਹੁੰਚੇ ਅਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ Punjab news ਚੈਨਲ 'ਤੇ ਬਹੁਤ ਬਹੁਤ ਸਵਾਗਤ ਆ। ਤੁਹਾਨੂੰ ਸ਼ੁਭ ਕਾਮਨਾਵਾਂ ਹੈਗੀਆਂ ਕਿ ਤੁਹਾਨੂੰ ਜਿਹੜੀ ਤਰੱਕੀ ਹੋਈ ਹੈਗੀ ਆ, ਪੰਜਾਬ ਸਰਕਾਰ ਵੱਲੋਂ ਤਰੱਕੀ ਦਿੱਤੀ ਗਈ ਆ, ਜ਼ਿਲ੍ਹਾ ਉਪ ਸਿੱਖਿਆ ਅਫਸਰ ਬਣੇ ਹੈਗੇ ਆ ਅਤੇ ਤੁਸੀਂ ਇਸੇ ਕਾਲਜ ਤੋਂ ਜਿਹੜਾ ਹੈਗਾ ਜਿਹੜੀ ਆਪਣੀ ਵਿੱਦਿਆ ਹਾਸਲ ਕੀਤੀ ਹੈਗੀ ਆ ਅਤੇ ਅੱਜ ਤੁਹਾਨੂੰ ਇਸ ਕਾਲਜ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈਗਾ। ਅਤੇ ਸਰ, ਤੁਹਾਡਾ ਜਾਣੀ ਕਿ ਇਸ ਕਾਲਜ ਪ੍ਰਤੀ ਕੀ ਗਤੀਵਿਧੀਆਂ ਹੈਗੀਆਂ ਸਰ?
ਸਭ ਤੋਂ ਪਹਿਲਾਂ ਕਮਲ ਜੀ, ਮੈਂ ਜਿੱਥੇ Punjab news ਚੈਨਲ ਦਾ ਵੀ ਤੇ ਸਮੁੱਚੇ ਮੀਡੀਆ ਦਾ ਖਾਸ ਕਰਕੇ ਮੈਂ ਬਹੁਤ ਰਿਣੀ ਹਾਂ, ਧੰਨਵਾਦ ਵੀ ਕਰਦਾ। ਮੈਂ ਮਤਲਬ ਮੀਡੀਆ ਦੇ ਕਰਕੇ ਹਮੇਸ਼ਾ ਹੀ ਮੈਂ ਸਾਡੀ ਆਵਾਜ਼ ਨੂੰ ਉਹਨਾਂ ਨਾਲ ਬੁਲੰਦ ਰੱਖਿਆ। ਤੇ ਅੱਜ ਜੋ ਮੈਂ ਕਹੂੰਗਾ ਵੀ ਜਿਹੜਾ ਮੈਨੂੰ ਇਹ ਡਿਊਟੀ ਮਿਲੀ ਆ ਬਤੌਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ, ਤੇ ਮੇਰੀ ਇੱਥੇ ਕੋਸ਼ਿਸ਼ ਰਹਿਣੀ ਆ ਕਿ ਮੈਂ ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਾਡੇ ਪ੍ਰਾਇਮਰੀ ਸਕੂਲਾਂ ਨੂੰ ਖਾਸ ਕਰਕੇ ਅਸੀਂ ਇੱਕ ਵੱਡਾ ਅਸੀਂ ਸੁਧਾਰ ਸਕੀਏ ਵੀ ਤਾਂ ਜੋ ਸਾਡੇ ਸਕੂਲਾਂ ਦੇ ਵਿੱਚ ਗਿਣਤੀ ਵਧੇ, ਸਾਡੇ ਵੱਡੇ ਸਕੂਲਾਂ 'ਚ ਫਿਰ ਗਿਣਤੀ ਵਧੇ ਅਤੇ ਸਾਡੇ ਕਾਲਜ ਵੀ ਜਿਹੜੇ ਨੇ, ਕਿਉਂਕਿ ਮੈਂ ਇਸ ਕਾਲਜ ਦਾ ਮੈਂ ਸਟੂਡੈਂਟ ਹਾਂ ਅਤੇ ਮੈਨੂੰ ਇਸ ਗੱਲ ਦਾ ਫਖਰ ਰਹੂਗਾ ਵੀ ਜਦੋਂ ਇਹ ਨਵਾਂ ਸਿਸਟਮ ਪਿਛਲਾ ਸਟਾਰਟ ਹੋਇਆ ਸੀ 10+1 2 ਵਾਲਾ, ਅਤੇ ਮੈਂ ਉਸ ਬੈਚ ਦਾ ਪਹਿਲਾ ਸਟੂਡੈਂਟ ਹਾਂ। ਤੇ ਮੈਂ ਪਲੱਸ 2 ਵੀ ਇੱਥੋਂ ਕੀਤੀ ਅਤੇ ਗ੍ਰੈਜੂਏਸ਼ਨ ਵੀ ਮੈਂ ਇੱਥੋਂ ਕੀਤੀ ਸੀ। ਅਤੇ ਇਸ ਕਾਲਜ ਤੋਂ ਮੈਂ ਕਹੂੰਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਮੇਰੀ ਪਰਸਨੈਲਿਟੀ ਡਿਵੈਲਪਮੈਂਟ ਦਾ ਮੈਂ ਕਹਿ ਦੇਵਾਂ, ਉਹਦੇ 'ਚ ਬਹੁਤ ਵੱਡਾ ਰੋਲ ਹੈ ਔਰ ਮੇਰੀ ਰਿਸਪੈਕਟ ਹੈ ਪੂਰੀ ਉਹਨਾਂ ਟੀਚਰਸ ਨੂੰ ਖਾਸ ਕਰਕੇ ਅਤੇ ਖਾਸ ਕਰਕੇ ਇਸ ਇੰਸਟੀਟਿਊਸ਼ਨ ਨੂੰ ਵੀ, ਜਿਸ ਦੀ ਬਦੌਲਤ ਮੈਂ ਅੱਜ ਤੁਹਾਡੇ ਰੂਬਰੂ ਹਾਂ ਜੀ।
ਇੱਕ ਸਰ, ਜਿੱਦਾਂ ਤੁਹਾਨੂੰ ਸਰਕਾਰ ਵੱਲੋਂ ਇਹਨਾਂ ਦੇ ਵਿੱਚ ਪਦਉੰਨਤ ਕੀਤਾ ਗਿਆ ਹੈਗਾ ਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਦੇ ਵਿੱਚ, ਇਹਦੇ ਵਿੱਚ ਜਿਹੜੇ ਸਰਕਾਰੀ ਜਿਹੜੇ ਅਧਿਆਪਕ ਹੈਗੇ ਉਹਨਾਂ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ ਹੈਗੀਆਂ, ਤੇ ਇੱਕ ਜਿਹੜਾ ਹੈਗਾ ਟੀਚਰਾਂ ਵਾਸਤੇ ਇੱਕ ਜਿਹੜਾ ਹੈਗਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਬੱਚੇ ਅੱਜ ਜਿਹੜੇ ਹੈਗੀਆਂ ਐਡਮਿਸ਼ਨਾਂ ਘਟਦੀਆਂ ਜਾ ਰਹੀਆਂ, ਉਹਦੇ ਪ੍ਰਤੀ ਤੁਹਾਡਾ ਕੀ ਸਰ ਹੋਊਗਾ ਅਗਲਾ ਕਦਮ ਵਗੈਰਾ?
ਕਮਲ ਜੀ, ਮੇਰਾ ਇੱਥੇ ਬੜਾ ਸਪਸ਼ਟ ਹੈ, ਕਿਉਂਕਿ ਮੈਂ ਬਹੁਤ ਲੰਬਾ ਅਰਸਾ ਬਤੌਰ ਇੱਕ ਜੇਬੀਟੀ ਅਧਿਆਪਕ ਤੋਂ ਆਪਣਾ ਮੈਂ ਸਫ਼ਰ ਸ਼ੁਰੂ ਕੀਤਾ। ਫਿਰ ਮੈਂ ਬਤੌਰ ਮੈਥ ਮਾਸਟਰ ਸਰਕਾਰੀ ਸੇਵਾ ਦੇ ਵਿੱਚ ਆਇਆ, ਫਿਰ ਮੈਂ ਬਤੌਰ ਹੈਡਮਾਸਟਰ, then principal, ਤੇ ਹੁਣ ਅੱਜਕੱਲ੍ਹ ਮੇਰੇ ਕੋਲ ਵਾਧੂ ਚਾਰਜ ਉਪ ਜ਼ਿਲ੍ਹਾ ਸਿੱਖਿਆ ਅਫਸਰ ਦਾ। ਜਿੱਥੇ ਤੱਕ ਸਾਡੇ ਸਮੁੱਚੇ ਅਧਿਆਪਕ ਵਰਗ ਦੀਆਂ ਜਾਂ ਬੱਚਿਆਂ ਦੀਆਂ ਸਮੱਸਿਆ ਦਾ ਸਵਾਲ ਹੈ, ਮੈਂ ਇਸ ਗੱਲ ਦਾ ਮੈਨੂੰ ਫਖਰ ਰਹੂਗਾ ਕਿ ਮੈਂ ਇਹਨਾਂ ਸਮੱਸਿਆਵਾਂ ਦਾ ਬਹੁਤ ਭਲੀ ਭਾਂਤ, ਕਿਉਂਕਿ ਮੈਂ ਇਹਨਾਂ ਸਮੱਸਿਆ ਵਿੱਚੋਂ ਹੀ ਮੈਂ ਉਪਜਿਆ ਇਹਨਾਂ ਸਮੱਸਿਆਵਾਂ ਦੀ। ਸੋ ਉਹਨਾਂ ਸਮੱਸਿਆ ਪ੍ਰਤੀ ਮੈਂ ਬਹੁਤ ਭਲੀ ਭਾਂਤ ਮੈਂ ਜਾਣੂ ਹਾਂ ਔਰ ਮੇਰੀ ਕੋਸ਼ਿਸ਼ ਰਹਿਣੀ ਹੈ ਕਿ ਮੈਂ ਉਹਨਾਂ ਜਿਹੜੀਆਂ ਇਹ ਸਮੱਸਿਆਵਾਂ ਸਾਡੇ ਸਕੂਲ ਫੇਸ ਕਰ ਰਹੇ ਨੇ ਜਾਂ ਮੇਰੇ ਜਿਹੜੇ ਅਧਿਆਪਕ ਫੇਸ ਕਰ ਰਹੇ ਨੇ, ਉਹਨਾਂ ਦਾ ਇੱਕ ਇੱਕ ਕਰਕੇ ਅਸੀਂ ਕੋਈ ਨਿਵੇਕਲਾ ਹੱਲ ਕੱਢ ਸਕੀਏ, ਤਾਂ ਜੋ ਸਰਕਾਰੀ ਸਕੂਲ ਮੁੜ ਕੇ ਫਿਰ ਆਪਣੇ ਪੁਰਾਣੇ ਰੌਂ ਦੇ ਵਿੱਚ ਵੱਡੀ ਗਿਣਤੀ ਦੇ ਨਾਲ ਸਾਰੇ ਸਮਾਜ ਦੇ ਸਾਹਮਣੇ ਇੱਕ ਤਸਵੀਰ ਵਧੀਆ ਪੇਸ਼ ਕਰਨਗੇ ਜੀ।
ਹਾਂਜੀ ਸਰ, ਇੱਕ ਅੱਜ ਜੀ.ਜੀ.ਐਸ.ਡੀ ਕਾਲਜ ਹਰਿਆਣਾ ਵੱਲੋਂ ਪ੍ਰਿੰਸੀਪਲ ਅਮਨਦੀਪ ਸ਼ਰਮਾ ਦੀ ਜਿਹੜੀ ਹੈਗੀ ਆ ਤਰੱਕੀ ਹੋਈ ਆ, ਉਹਨਾਂ ਨੂੰ ਜ਼ਿਲ੍ਹਾ ਉਪ ਸਿੱਖਿਆ ਅਫਸਰ ਬਣਾਇਆ ਗਿਆ ਹੈਗਾ ਤੇ ਅੱਜ ਉਹ ਕਾਲਜ ਵੱਲੋਂ ਉਹਨਾਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ ਹੈਗਾ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ ਉਹਨਾਂ ਬਾਰੇ?
ਦੇਖੋ ਜੀ, ਮੈਂ ਅਲੂਮਨੀ ਐਸੋਸੀਏਸ਼ਨ ਜੀ.ਜੀ.ਡੀ.ਐਸ.ਡੀ ਕਾਲਜ ਹਰਿਆਣਾ ਵੱਲੋਂ ਪ੍ਰਿੰਸੀਪਲ ਅਮਨਦੀਪ ਸ਼ਰਮਾ ਜੀ ਨੂੰ ਉਹਨਾਂ ਦੀ ਜਿਹੜੀ ਤਰੱਕੀ ਹੋਈ ਆ, ਉਹਦੇ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਕੀ ਕਿਉਂਕਿ ਅਮਨਦੀਪ ਜੀ ਇਸ ਕਾਲਜ ਦੇ ਪੁਰਾਣੇ ਵਿਦਿਆਰਥੀ ਰਹੇ ਆ।
ਠੀਕ ਸਰ।
ਔਰ ਵਿਦਿਆਰਥੀ ਸਮੇਂ ਤੋਂ ਹੀ ਉਹ ਇੱਕ ਚੰਗੇ ਇੱਕ ਲੀਡਰ ਵਜੋਂ ਜਿਹੜੇ ਹੈਗੇ ਆ, ਉਹ ਵਿਚਰਦੇ ਰਹੇ ਆ ਅਤੇ ਨਾਲ ਦੇ ਨਾਲ ਜਦੋਂ ਦੇ ਉਹ ਅਧਿਆਪਨ ਦੇ ਖੇਤਰ ਦੇ ਵਿੱਚ ਆਏ ਆ, ਉਹ ਹਮੇਸ਼ਾ ਸਰਕਾਰੀ ਸਿੱਖਿਆ ਅਤੇ ਵਿਦਿਆਰਥੀਆਂ ਦੀ ਬਿਹਤਰੀ ਵਾਸਤੇ ਜਿਹੜੇ ਆ ਉਹ ਯਤਨਸ਼ੀਲ ਰਹੇ ਆ। ਔਰ ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਉਹ ਮਤਲਬ ਕਿ ਸਿੱਖਿਆ ਦੇ ਵਾਸਤੇ ਲਗਾਤਾਰ ਉਹ ਯਤਨਸ਼ੀਲ ਰਹੇ ਆ, ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਇਹ ਤਰੱਕੀ ਹੋਈ ਆ, ਉਹ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਲਈ ਇੱਕ ਵਧੀਆ ਜਿਹੜਾ ਹੈਗਾ ਆ ਕਦਮ ਸਾਬਤ ਹੋਵੇਗੀ। ਅਤੇ ਹੁਣ ਸਾਨੂੰ ਉਮੀਦ ਆ ਕਿ ਉਹ ਅਧਿਆਪਕਾਂ ਅਤੇ ਸਰਕਾਰੀ ਸਕੂਲਾਂ ਦੀ ਬਿਹਤਰੀ ਵਾਸਤੇ ਹੋਰ ਵੀ ਵਧੀਆ ਕੰਮ ਕਰਨਗੇ। ਧੰਨਵਾਦ।